Giani Harpreet Singh ਦੀਆਂ ਸੇਵਾਵਾਂ ਖਤਮ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਹੋਈ ਪੱਕੀ ਛੁੱਟੀ। SGPC ਦੀ ਅੰਤਰਿਮ ਕਮੇਟੀ ਨੇ ਲਿਆ ਵੱਡਾ ਫੈਸਲਾ, ਗਿਆਨੀ ਜਗਤਾਰ ਸਿੰਘ ਨੂੰ ਲਾਇਆ ਕਾਰਜਕਾਰੀ ਜਥੇਦਾਰ। ਗਿਆਨੀ ਹਰਪ੍ਰੀਤ ਦੀ ਸਿਰਸਾ ਨਾਲ ਮੁਲਾਕਾਤ ਤੇ ਬਵਾਲ, ਪਰਮਜੀਤ ਸਰਨਾ ਬੋਲੇ, ਸਿਰਸਾ ਨੂੰ ਸਨਮਾਨ ਦੇ ਕੇ ਕੀ ਸਾਬਿਤ ਕਰਨਾ ਚਾਹੁੰਦੇ ਨੇ ਗਿਆਨੀ ਹਰਪ੍ਰੀਤ, ਕਿ ਦਿੱਲੀ ਨਾਲ ਪੁਗਾ ਰਹੇ ਨੇ ਯਾਰੀ। ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ, ਅਦਾਲਤ ਨੇ 2 ਦਿਨ ਦੀ ਦਿੱਤੀ ਕਸਟਡੀ ਪੈਰੋਲ, ਸੰਸਦ ਪਾਰਲੀਮੈਂਟ ਸੈਸ਼ਨ 'ਚ ਹਿੱਸਾ ਲੈਣ ਲਈ ਮਿਲੀ ਪੈਰੋਲ। ਫਰੀਦਕੋਟ ਦੇ ਪਿੰਡ ਚੰਦਭਾਨ 'ਚ ਮਜ਼ਦੂਰਾਂ ਤੇ ਪੁਲਿਸ ਵਿਚਾਲੇ ਝੜਪ ਦਾ ਮਾਮਲਾ, ਭਾਜਪਾ ਆਗੂ ਵਿਜੇ ਸਾਂਪਲਾ ਨੇ ਮਜ਼ਦੂਰਾਂ ਨਾਲ ਕੀਤੀ ਮੁਲਾਕਾਤ, ਪੀੜਤਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ। ਪੰਜਾਬ 'ਚ ਕਿਸਾਨਾਂ ਨਾਲ ਠੱਗੀ ਮਾਰਨ ਵਾਲੇ 4 ਮੁਲਜ਼ਮ ਗ੍ਰਿਫਤਾਰ, ਮੁਲਜ਼ਮਾਂ ਨੇ ਸਰਕਾਰੀ ਅਨਾਜ ਪੋਰਟਲ ਕੀਤੇ ਸੀ ਹੈਕ, ਕਿਸਾਨਾਂ ਤੋਂ 38 ਲੱਖ ਰੁਪਏ ਦੀ ਮਾਰੀ ਸੀ ਠੱਗੀ। ਸਰਵਣ ਸਿੰਘ ਪੰਧੇਰ ਵੱਲੋਂ 25 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ, ਬੋਲੇ ਜੇ 14 ਤਰੀਕ ਦੀ ਮੀਟਿੰਗ 'ਚ ਕੇਂਦਰ ਨਾਲ ਨਾ ਬਣੀ ਸਹਿਮਤੀ ਤਾਂ ਪਾਵਾਂਗੇ ਦਿੱਲੀ ਵੱਲ ਚਾਲੇ। ਮਾਨਸਾ 'ਚ ਐਨਕਾਊਂਟਰ ਦੌਰਾਨ ਗੈਂਗਸਟਰ ਜ਼ਖਮੀ, ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਗਈ ਸੀ ਪੁਲਿਸ, ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕਰ ਭੱਜਣ ਦੀ ਕੀਤੀ ਸੀ ਕੋਸ਼ਿਸ਼। ਪਟਿਆਲਾ 'ਚ ਕੂੜੇ ਦੇ ਡੰਪ 'ਚੋਂ ਮਿਲੇ 7 ਰਾਕਟ ਸ਼ੈਲ, ਪੁਲਿਸ ਮੁਤਾਬਕ ਕੋਈ ਧਮਾਕਾ ਖੇਜ਼ ਸਮੱਗਰੀ ਬਰਾਮਦ ਨਹੀਂ, ਆਰਮੀ ਨੂੰ ਦਿੱਤੀ ਗਈ ਸੂਚਨਾ। ਮਮਤਾ ਕੁਲਕਰਨੀ ਨੇ ਮਹਾਮੰਡਲੇਸ਼ਵਰ ਦੇ ਅਹੁਦੇ ਤੋਂ ਦਿੱਤਾ ਅਸਤੀਫਾ, ਕਿਹਾ ਮੈਂ ਸਾਧਵੀ ਸੀ ਤੇ ਸਾਧਵੀ ਰਹਾਂਗੀ, ਮਹਾਮੰਡਲੇਸ਼ਵਰ ਬਣਾਏ ਜਾਣ ਤੇ ਕਈ ਲੋਕਾਂ ਨੂੰ ਹੋਈ ਪਰੇਸ਼ਾਨੀ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਵੱਡੀ ਖਬਰ giani harpreet singh ਨਾਲ ਜੁੜੀ ਹੋਈ। ਜਥੇਦਾਰ ਵਜੋਂ giani harpreet singh ਦੀ ਪੱਕੀ ਛੁੱਟੀ ਹੋ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ giani harpreet singh ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। SGPC ਪ੍ਰਧਾਨ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਜੋ ਜਾਂਚ ਕਮੇਟੀ ਬਿਠਾਈ ਗਈ ਸੀ, ਉਸ ਜਾਂਚ ਕਮੇਟੀ ਦੀ ਰਿਪੋਰਟ ਆਉਣ ਤੇ giani harpreet singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਔਰ ਉਹਨਾਂ ਦੀ ਜਗ੍ਹਾ ਗਿਆਨੀ ਜਗਤਾਰ ਸਿੰਘ ਨੂੰ ਕਾਰਜਕਾਰੀ ਜਥੇਦਾਰ ਲਾਇਆ ਗਿਆ ਹੈ। giani harpreet singh ਤੇ ਜੋ ਇਲਜ਼ਾਮ ਪਿਛਲੇ ਸਮੇਂ ਦੇ ਵਿੱਚ ਲੱਗੇ ਸੀ, ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਲਾਏ ਗਏ ਸੀ, ਉਸ ਨੂੰ ਲੈ ਕੇ ਇੱਕ ਕਮੇਟੀ ਬਣੀ ਸੀ। 3 ਮੈਂਬਰੀ ਸਬ ਕਮੇਟੀ ਦਾ ਗਠਨ SGPC ਨੇ ਕੀਤਾ ਸੀ ਔਰ ਉਸ ਵੱਲੋਂ ਅੱਜ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਆਪਣੀ ਰਿਪੋਰਟ ਪੇਸ਼ ਕੀਤੀ ਗਈ ਔਰ ਇਸ ਰਿਪੋਰਟ ਨੂੰ SGPC ਦੀ ਅੰਤਰਿਮ ਕਮੇਟੀ ਵੱਲੋਂ ਮਨਜ਼ੂਰ ਕਰ ਲਿਆ ਗਿਆ। ਯਾਨੀ ਇਸ ਰਿਪੋਰਟ ਨੂੰ ਮਨਜ਼ੂਰ ਕਰਨ ਦਾ ਮਤਲਬ ਸੀ ਕਿ SGPC ਦੀ ਅੰਤਰਿਮ ਕਮੇਟੀ ਨੇ ਜਿਹੜੀ ਸਬ ਕਮੇਟੀ ਬਣਾਈ ਸੀ ਤਿੰਨ ਮੈਂਬਰੀ, ਉਸ ਤਿੰਨ ਮੈਂਬਰੀ ਕਮੇਟੀ ਨੇ ਉਹਨਾਂ ਇਲਜ਼ਾਮਾਂ ਨੂੰ ਸਹੀ ਪਾਇਆ ਔਰ ਆਪਣੀ ਰਿਪੋਰਟ ਅੰਤਰਿੰਗ ਕਮੇਟੀ ਦੇ ਵਿੱਚ ਰੱਖੀ, ਜਿਸ ਤੋਂ ਬਾਅਦ ਉਸ ਰਿਪੋਰਟ ਨੂੰ ਪ੍ਰਵਾਨ ਕਰ ਲਿਆ ਗਿਆ। ਗਿਆਨੀ ਹਰਪ੍ਰੀਤ ਦੇ ਇੱਕ ਰਿਸ਼ਤੇਦਾਰ ਵੱਲੋਂ ਇਹ ਗੰਭੀਰ ਇਲਜ਼ਾਮ ਲਾਏ ਗਏ ਸੀ ਤੇ ਸਬ ਕਮੇਟੀ ਦੀ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਨੂੰ ਅਪਰੂਵ ਕਰਦੇ ਹੋਏ giani harpreet singh ਦੀਆਂ ਸੇਵਾਵਾਂ ਪੱਕੇ ਤੌਰ ਤੇ ਖਤਮ ਕਰਨ ਦਾ ਫੈਸਲਾ SGPC ਦੀ ਅੰਤਰਿੰਗ ਕਮੇਟੀ 'ਚ ਲਿਆ ਗਿਆ। ਯਾਨੀ giani harpreet singh ਦੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਪੱਕੀ ਛੁੱਟੀ ਕਰ ਦਿੱਤੀ ਗਈ ਹੈ ਔਰ ਉਹਨਾਂ ਦੀ ਜਗ੍ਹਾ ਗਿਆਨੀ ਜਗਤਾਰ ਸਿੰਘ ਨੂੰ ਕਾਰਜਕਾਰੀ ਜਥੇਦਾਰ ਲਾਇਆ ਗਿਆ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੇ। ਸੋ akali dal ਦੇ ਜਿਹੜੇ ਬਾਗੀ ਗੁੱਟ ਨਾਲ ਸੰਬੰਧਿਤ ਮੈਂਬਰ ਨੇ, SGPC ਦੀ ਅੰਤਰਿੰਗ ਕਮੇਟੀ ਦੇ ਮੈਂਬਰ ਨੇ, ਉਹਨਾਂ ਵੱਲੋਂ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਗਿਆ, ਅੰਦਰ ਮੀਟਿੰਗ ਦੇ ਵਿੱਚ ਵੀ ਕੀਤਾ ਗਿਆ, ਪਰ ਬਹੁਮਤ ਦੇ ਆਧਾਰ ਤੇ SGPC ਦੀ ਅੰਤਰਿੰਗ ਕਮੇਟੀ ਨੇ ਫੈਸਲਾ ਲੈ ਲਿਆ ਔਰ giani harpreet singh ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਬਾਹਰ ਆ ਕੇ news18 ਨਾਲ ਗੱਲਬਾਤ ਦੇ ਵਿੱਚ ਵੀ ਜਿਨ੍ਹਾਂ ਮੈਂਬਰਾਂ ਨੇ ਅੰਦਰ ਵਿਰੋਧ ਕੀਤਾ ਸੀ, ਉਹਨਾਂ ਨੇ ਬਾਹਰ ਵੀ ਆ ਕੇ ਆਪਣੀ ਉਹੀ ਗੱਲ ਕਹੀ ਕਿ ਇਹ ਧੱਕੇਸ਼ਾਹੀ ਹੈ ਔਰ akali dal ਦੇ ਦਬਾਅ ਹੇਠ ਉਹਨਾਂ ਕਿਹਾ ਕਿ ਇਹ ਫੈਸਲੇ SGPC ਵੱਲੋਂ ਲਏ ਗਏ ਨੇ। ਸੋ giani harpreet singh ਖੁਦ ਹੀ ਇਹ ਗੱਲ ਪਹਿਲਾਂ ਕਈ ਵਾਰ ਕਹਿ ਚੁੱਕੇ ਨੇ, ਆਪਣੇ ਮੂੰਹੋਂ ਇਹ ਗੱਲ ਕਹਿ ਚੁੱਕੇ ਨੇ ਕਿ ਉਹਨਾਂ ਦੇ ਖਿਲਾਫ ਫੈਸਲਾ ਲੈਣਾ ਹੈ, ਸਕ੍ਰਿਪਟ ਲਿਖੀ ਜਾ ਚੁੱਕੀ ਹੈ, ਸਿਰਫ ਫੈਸਲੇ ਤੇ ਦਸਤਖਤ ਹੋਣੇ ਨੇ। ਤੇ ਅੱਜ SGPC ਦੀ ਅੰਤਰਿੰਗ ਕਮੇਟੀ ਵੱਲੋਂ ਇਹ ਫੈਸਲਾ ਲੈਂਦੇ ਹੋਏ giani harpreet singh ਨੂੰ ਪੱਕੇ ਤੌਰ ਤੇ ਫਾਰਗ ਕਰ ਦਿੱਤਾ ਗਿਆ ਹੈ।
ਉਹ ਜਿਹੜੀ ਸਬ ਕਮੇਟੀ ਦੀ ਰਿਪੋਰਟ ਹੈ ਜਿਹੜੀ, ਉਹ ਪ੍ਰਵਾਨ ਕਰ ਲਈ ਗਈ ਹੈ। ਉਹਨਾਂ ਦੀਆਂ ਵੇਖੋ ਸੇਵਾਵਾਂ ਜਿਹੜੀਆਂ ਨੇ, ਉਹਨਾਂ ਨੂੰ ਉਹ ਤੋਂ ਫਾਰਗ ਕਰ ਦਿੱਤਾ ਗਿਆ।
giani harpreet singh ਦੀ ਜਿਹੜੀ ਪੜਤਾਲ ਕਰਾ ਰਹੀ ਸੀ ਸ਼੍ਰੋਮਣੀ ਕਮੇਟੀ, ਤਿੰਨ ਮੈਂਬਰੀ ਕਮੇਟੀ, ਉਹਨੂੰ ਉਹਨਾਂ ਨੇ ਮਤੇ ਨੂੰ ਲਿਆ ਕੇ ਉਹਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਅੱਜ ਮੈਂ ਜਸਵੰਤ ਸਿੰਘ ਪੜੈਣ, ਪਰਮਜੀਤ ਸਿੰਘ ਜੀ ਰਾਏਪੁਰ, ਜਥੇਦਾਰ ਅਮਰੀਕ ਸਿੰਘ ਜੀ ਬਸ਼ੋਆ, ਅਸੀਂ ਤਿੰਨ ਮੈਂਬਰਾਂ ਨੇ ਅਜਨਾਲੇ ਤੋਂ ਇਸ ਮਤੇ ਦਾ ਵਿਰੋਧ ਕੀਤਾ। ਪੜਤਾਲ ਉਹਨਾਂ ਨੇ ਪੜ੍ਹ ਕੇ ਸੁਣਾਈ ਹੈ। ਹੋ ਸਕਦਾ giani harpreet singh ਬਾਰੇ ਜੋ ਪੜਤਾਲ 'ਚ ਉਹਨਾਂ ਨੇ ਗੱਲਾਂ ਕਹੀਆਂ ਉਹ ਸਾਰੀਆਂ ਝੂਠ ਨਾ ਹੋਣ, ਉਹਨਾਂ 'ਚ ਹੋ ਸਕਦਾ ਕੋਈ ਗੱਲ ਸੱਚੀ ਵੀ ਹੋਵੇ, ਪਰ ਗੱਲ ਸਿਧਾਂਤ ਦੀ ਹੈ। ਜੇ giani harpreet singh, ਅਸੀਂ ਇਸ ਮੀਟਿੰਗ ਦੇ ਵਿੱਚ ਕਿਹਾ ਪ੍ਰਧਾਨ ਜੀ, ਜੇ ਉਹਨਾਂ 'ਚ ਊਣਤਾਈ ਸੀ, ਜਿਵੇਂ ਸਿੱਖ ਜਗਤ ਕਹਿੰਦਾ, ਸਾਰੇ ਆਗੂ ਕਹਿੰਦੇ ਆ ਬਹੁਤ ਸਾਰੇ, ਵੀ ਜਿੰਨਾ ਚਿਰ ਤੁਹਾਡੀ ਹਾਂ 'ਚ ਹਾਂ giani harpreet singh ਕਹਿੰਦਾ ਰਿਹਾ, ਫਿਰ ਤੁਹਾਨੂੰ ਓਨਾ ਚਿਰ ਊਣਤਾਈਆਂ ਦਿਸੀਆਂ ਨਾ। ਇਸ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਫੈਸਲਾ ਵਾ। 2 ਤਰੀਕ ਦਾ ਜਿਹੜਾ ਹੁਕਮਨਾਮਾ ਸੀ ਉਹਦੀ ਕਿੜ ਕੱਢੀ ਆ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਸੇਵਾਵਾਂ ਖਤਮ ਕਰਕੇ।
ਅਸੀਂ ਇਹ ਦੇਖਦੇ ਹਾਂ ਵੀ ਜਿਹੜਾ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ, ਸਾਰੀ ਦੁਨੀਆ 'ਚ ਉਹਦਾ ਚੰਗਾ ਸੰਦੇਸ਼ ਗਿਆ ਸੀ, ਪਰ ਉਹ ਕੁਝ ਲੋਕਾਂ ਨੂੰ, ਭਾਵੇਂ akali dal ਦਾ ਪ੍ਰਧਾਨ ਆ ਜਾਂ ਹੋਰ ਆ, ਉਹ ਚੰਗਾ ਨਹੀਂ ਲੱਗਾ ਸੀ। ਉਹ ਤੋਂ ਪ੍ਰੇਰਿਤ ਹੋ ਕੇ ਸਾਰਾ ਇਹ ਕੀਤਾ ਗਿਆ।
ਅੰਦਰ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਚੱਲ ਰਹੀ ਸੀ, ਉਹਦੇ ਵਿੱਚ ਤੁਹਾਡੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ?
ਬਿਲਕੁਲ ਕੀਤਾ ਗਿਆ, ਅਸੀਂ ਡਟ ਕੇ ਕੀਤਾ। ਤੇ ਜਿਹੜਾ ਕੀਤਾ ਗਿਆ ਆ, ਇਹ ਇਸ ਕਰਕੇ ਕੀਤਾ ਗਿਆ ਜੋ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਲਿਆ। ਜੇ ਪ੍ਰਧਾਨ ਸਾਹਿਬ ਦੇ ਹੱਕ 'ਚ ਕਰ ਦਿੰਦੇ ਫਿਰ ਠੀਕ ਸੀਗਾ, ਜਦ ਤੇ ਉਹ ਸੁਣਦਾ ਰਿਹਾ ਇਹਨਾਂ ਦੀ।
ਯਾਨੀ ਫੈਸਲੇ ਦਾ ਹੀ ਖਮਿਆਜ਼ਾ ਜਿਹੜਾ ਭੁਗਤਣਾ ਪਿਆ।
ਹਾਂ, ਬਿਲਕੁਲ ਬਿਲਕੁਲ। ਜਿੰਨੇ ਸਾਲ ਉਹਨਾਂ ਦੇ ਸਿੰਘ ਸਾਹਿਬ ਸੁਣਦੇ ਰਹੇ, ਉਦੋਂ ਉਹਨਾਂ ਨੂੰ ਚੰਗਾ ਸੀ। ਜੇ ਅੱਜ ਉਹਨਾਂ ਦੇ ਜੋ ਚਾਹੁੰਦੇ ਸੀ ਫੈਸਲਾ, ਉਹਦੇ ਮੁਤਾਬਕ ਨਹੀਂ ਇਹਨਾਂ ਨੇ ਕੀਤਾ।
ਜਿਹੜਾ ਹੋਰ ਅਹਿਮ ਸਵਾਲ, ਹਰਜਿੰਦਰ ਸਿੰਘ ਧਾਮੀ ਅਕਸਰ ਮੀਡੀਆ ਦੇ ਵਿੱਚ ਰੂਬਰੂ ਹੁੰਦੇ ਆ, ਹਰ ਛੋਟੇ ਵੱਡੇ ਕੋਈ ਵੀ ਸਿੱਖਾਂ ਦੇ ਨਾਲ ਜੁੜਿਆ ਮਸਲਾ, ਪਰ ਪਿਛਲੇ ਕੁਝ ਸਮੇਂ ਤੋਂ ਮੀਡੀਆ ਦੇ ਨਾਲ ਦੂਰੀ ਔਰ ਮੀਟਿੰਗ ਦੇ ਅੰਦਰ ਵੀ ਤੁਹਾਨੂੰ ਕੀ ਲੱਗਦਾ ਕਿ ਉਹ ਵੀ ਕਿਸੇ ਦਬਾਅ ਹੇਠ ਨਿਕਲ?
ਪੂਰਾ ਦਬਾਅ ਥੱਲੇ ਆ। ਜਦੋਂ ਕਟਾਣਾ ਸਾਹਿਬ ਮੀਟਿੰਗ ਹੋਈ ਸੀ, ਅਸੀਂ ਤਾਂ ਧਾਮੀ ਸਾਹਿਬ ਨੂੰ ਵੀ ਸਵਾਲ ਕੀਤੇ ਸੀ ਵੀ ਤੁਹਾਡੇ ਤੇ ਕਿਉਂ ਨਾ ਹੋ ਜਵੇ, ਤੁਸੀਂ ਵੀ ਅਪਸ਼ਬਦ ਬੋਲੇ ਹੀ ਆ ਬੀਬੀ ਜਗੀਰ ਕੌਰ ਨੂੰ। ਅਸੀਂ ਤੇ ਵਿੱਚ ਵੀ ਉਹਨਾਂ ਦੇ ਕਿਹਾ, ਅੱਜ ਵੀ ਉਹਨਾਂ ਨੂੰ ਕਿਹਾ ਵੀ ਜੇ ਸੁਪਰੀਮ ਕੋਰਟ ਹੋਵੇ ਤੇ ਹਾਈ ਕੋਰਟ ਉਹ ਤੇ ਕਿੱਦਾਂ ਇਨਕੁਆਇਰੀ ਕਰ ਸਕਦੀ ਆ।
ਤਾਂ ਜਿਹੜੇ ਮੈਂਬਰਾਂ ਵੱਲੋਂ ਕਮੇਟੀ ਦੇ ਅੰਦਰ ਵਿਰੋਧ ਕੀਤਾ ਗਿਆ, ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੇ ਮਤੇ ਦਾ ਵਿਰੋਧ ਕੀਤਾ ਗਿਆ, ਉਹਨਾਂ ਨੇ ਬਾਹਰ ਆ ਕੇ ਸਿੱਧਾ ਸਿੱਧਾ akali dal ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਸਾਰੀ ਕਾਰਵਾਈ akali dal ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੋਈ ਹੈ ਔਰ SGPC ਵੱਲੋਂ akali dal ਦੇ ਆਦੇਸ਼ ਮੰਨਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੂੰ ਖਤਮ ਕੀਤਾ ਗਿਆ ਹੈ। ਤਿੰਨ ਮੈਂਬਰਾਂ ਨੇ ਅੰਦਰ ਵਿਰੋਧ ਕੀਤਾ, ਪਰ ਬਹੁਮਤ ਦੇ ਆਧਾਰ ਤੇ ਫੈਸਲਾ ਲੈ ਲਿਆ ਗਿਆ SGPC ਦੀ ਅੰਤਰਿਮ ਕਮੇਟੀ ਵੱਲੋਂ ਔਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ। ਹਾਲਾਂਕਿ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ ਔਰ ਲਗਾਤਾਰ ਉਹਨਾਂ ਦੀ ਸਸਪੈਂਸ਼ਨ ਚੱਲਦੀ ਆ ਰਹੀ ਸੀ। ਸੋ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਕਈ ਵਾਰ ਇਹ ਗੱਲ ਕਹੀ ਸੀ ਕਿ ਮੇਰੇ ਖਿਲਾਫ ਜਿਹੜੀ ਸਕ੍ਰਿਪਟ ਹੈ ਉਹ ਲਿਖੀ ਜਾ ਚੁੱਕੀ ਹੈ, ਫੈਸਲਾ ਲਿਖਿਆ ਜਾ ਚੁੱਕਿਆ ਹੈ, ਸਿਰਫ ਬਸ ਉਸ ਨੂੰ ਜਨਤਕ ਕਰਨਾ ਹੈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ ਲਾਈਵ ਗੱਲਬਾਤ ਦੇ ਲਈ। ਰਾਜੀਵ, ਗਿਆਨੀ ਹਰਪ੍ਰੀਤ ਹਾਲਾਂਕਿ ਕਈ ਵਾਰ ਕਹਿ ਚੁੱਕੇ ਨੇ ਪਹਿਲਾਂ ਕਿ ਇਹ ਫੈਸਲਾ ਤੇ ਆਲਰੇਡੀ ਹੋ ਚੁੱਕਿਆ ਸੀ ਤੇ ਅੱਜ ਉਸ ਤੇ ਮੋਹਰ ਵੀ ਲੱਗ ਗਈ।
ਆ ਬਿਲਕੁਲ ਵਿਜੇ, ਕਿਉਂਕਿ ਦਰਸ਼ਕ ਜਿਹੜੇ ਇਸ ਵੇਲੇ ਜੁੜੇ ਨੇ ਤਾਂ ਉਹਨਾਂ ਨੂੰ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਇੱਕ ਜਿਹੜਾ ਵਿਰਸਾ ਸਿੰਘ ਵਲਟੋਹਾ, ਜੋ ਕਿ ਹੁਣ ਭਾਵੇਂ akali dal ਦਾ ਹਿੱਸਾ ਨਹੀਂ ਹੈ, ਪਰ ਉਹ ਲਗਾਤਾਰ ਅਕਾਲੀ ਆਗੂਆਂ ਦੇ ਵਿੱਚ ਵਿਚਰਦੇ ਨੇ, ਮਾਫ ਕਰਨਾ, ਅਕਾਲੀ ਵਰਕਰਾਂ ਦੇ ਵਿੱਚ ਵਿਚਰਦੇ ਨੇ ਔਰ ਖੁਦ ਨੂੰ akali dal ਦਾ ਵੋਟਰ ਦੱਸਦੇ ਨੇ। ਉਹਨਾਂ ਦਾ ਕਹਿਣਾ ਕਿ ਮੈਂ ਭਾਵੇਂ ਆਗੂ ਨਹੀਂ ਹਾਂ, ਪਰ ਮੈਂ akali dal ਦਾ ਵੋਟਰ ਅੱਜ ਵੀ ਹਾਂ। ਤਾਂ ਕਿਤੇ ਨਾ ਕਿਤੇ ਜੇਕਰ ਅਸੀਂ ਕਹੀਏ ਕਿ ਜਦੋਂ ਕੋਈ ਚੰਗੇ ਕੋਈ ਦੋਸਤ ਹੁੰਦੇ ਨੇ ਜਾਂ ਇੱਕ ਦੂਜੇ ਦੇ ਜਾਣਕਾਰ ਹੁੰਦੇ ਨੇ, ਜਦੋਂ ਉਹਨਾਂ ਦੇ ਆਪਸ ਦੇ ਵਿੱਚ ਦਰਾਰ ਪੈਂਦੀ ਹੈ, ਫਿੱਕ ਪੈਂਦੀ ਹੈ, ਤਾਂ ਕੋਈ ਵੀ ਮੌਕਾ ਜਦੋਂ ਕਿਸੇ ਨੂੰ ਚੁੰਡੀ ਵੱਢਣ ਦਾ ਉਹ ਨਹੀਂ ਛੱਡਿਆ ਜਾਂਦਾ। ਤਾਂ ਠੀਕ ਉਸੇ ਤਰ੍ਹਾਂ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਇਹ ਜਿਹੜਾ ਸਿਲਸਿਲਾ ਉਹ ਚੱਲ ਰਿਹਾ ਸੀ। ਕਦੇ ਕਿਸੇ ਵੀਡੀਓ ਦਾ ਕਲਿੱਪ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ ਸੀ, ਕਦੇ ਜਿਹੜਾ ਸਿੱਧੇ ਤੌਰ ਤੇ ਜੇਕਰ ਮੈਂ ਗੱਲ ਕਰਾਂ ਤਾਂ giani harpreet singh ਦਾ ਜਿਹੜਾ ਦੁੱਖ ਹੈ ਉਹ ਉਸ ਵੇਲੇ ਦੇਖਣ ਨੂੰ ਮਿਲਿਆ ਸੀ ਜਦੋਂ ਇੱਕ ਵੀਡੀਓ ਜਾਰੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਔਰ ਵੀਡੀਓ ਦੇ ਵਿੱਚ ਖੁਦ ਉਹਨਾਂ ਨੇ ਆਪਣੇ ਅਸਤੀਫੇ ਦੀ ਜਿਹੜੀ ਪੇਸ਼ਕਸ਼ ਹੈ ਉਹ ਰੱਖੀ ਸੀ। ਹਾਲਾਂਕਿ ਉਸ ਵੇਲੇ ਹਰਜਿੰਦਰ ਸਿੰਘ ਧਾਮੀ giani harpreet singh ਦੇ ਹੱਕ ਦੇ ਵਿੱਚ ਆਏ ਸੀ। ਇਸੇ ਜਗ੍ਹਾ ਤੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਸਿੰਘ ਸਾਹਿਬ ਦੀਆਂ ਸੇਵਾਵਾਂ ਦੀ ਲੋੜ ਹੈ। ਪਰ ਬਾਅਦ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਵਿਖੇ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਜਾਂਦਾ ਹੈ, ਉੱਥੇ ਸਵਾਲ ਜਵਾਬ ਹੁੰਦੇ ਨੇ, ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਬਾਅਦ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢਣ ਦੇ ਆਦੇਸ਼ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ।
ਜੀ
ਹਾਲਾਂਕਿ ਉਸ ਮਾਮਲੇ ਦੇ ਵਿੱਚ ਵੀ ਵਿਰਸਾ ਸਿੰਘ ਵਲਟੋਹਾ ਖੁਦ ਆਪਣਾ ਜਿਹੜਾ ਅਸਤੀਫਾ ਹੈ ਉਹ akali dal ਨੂੰ ਭੇਜਦੇ ਨੇ, ਉਸ ਅਸਤੀਫੇ ਨੂੰ ਪ੍ਰਵਾਨ ਕਰ ਲਿਆ ਜਾਂਦਾ ਹੈ। ਪਰ ਉਸ ਤੋਂ ਬਾਅਦ ਹੀ ਇਹ ਜਿਹੜੀ ਪੂਰੀ ਫਿਲਮ ਹੈ, ਇਸ ਦੀ ਜਿਹੜੀ ਸਟੋਰੀ ਹੈ, ਉਸ ਦੀ ਸ਼ੁਰੂਆਤ ਹੁੰਦੀ ਹੈ। ਲਗਾਤਾਰ ਵਿਰਸਾ ਸਿੰਘ ਵਲਟੋਹਾ ਵੱਲੋਂ ਮੀਡੀਆ ਦੇ ਵਿੱਚ ਆ ਕੇ ਕਈ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਉਹਨਾਂ ਦਾ ਕਹਿਣਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੇਕਰ ਕੋਈ ਗਲਤੀ ਕਰਦੇ ਨੇ ਤਾਂ ਉਸ ਦੀ ਜਾਂਚ ਜਾਂ ਉਸ ਦੇ ਉੱਤੇ ਕਿੰਤੂ ਪਰੰਤੂ ਫਿਰ ਕੌਣ ਕਰੇਗਾ? ਜੇਕਰ ਕੋਈ ਅਕਾਲੀ ਆਗੂ ਕਰਦਾ ਹੈ, ਉਸ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਬਾਅਦ ਦੇ ਵਿੱਚ ਦੋ ਤਸਵੀਰਾਂ ਹੋਰ ਸਾਹਮਣੇ ਆਈਆਂ ਸੀ। ਇੱਕ ਤਾਂ ਉਹ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਖੁਦ ਤੜਕੇ ਅਕਾਲ ਤਖਤ ਸਾਹਿਬ ਦੇ ਬਾਹਰ ਪਹੁੰਚਦੇ ਨੇ, ਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਵੱਲੋਂ ਅੱਜ ਇੱਕ ਜੋਦੜੀ ਕਰਕੇ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਉਹ ਗੁਨਾਹਗਾਰ ਨੇ ਤਾਂ ਉਹਨਾਂ ਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਬਾਅਦ ਦੇ ਵਿੱਚ giani harpreet singh ਦੀ ਇੱਕ ਤਸਵੀਰ ਸਾਹਮਣੇ ਆਉਂਦੀ ਹੈ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕਹਿੰਦੇ ਨੇ ਕਿ ਉਹਨਾਂ ਨੇ ਜੇਕਰ ਕੁਝ ਗਲਤ ਕੀਤਾ ਤਾਂ ਉਹਨਾਂ ਨੂੰ ਵੀ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇਸ ਦੋਵਾਂ ਜਿਹੜੇ ਘਟਨਾਕ੍ਰਮ ਨੇ ਉਸ ਦੇ ਵਿਚਾਲੇ ਇੱਕ ਸ਼ਖਸ ਜੋ ਕਿ giani harpreet singh ਦਾ ਕਰੀਬੀ ਰਿਸ਼ਤੇਦਾਰ ਹੈ, ਉਹ ਮੀਡੀਆ ਦੇ ਵਿੱਚ ਆਉਂਦਾ ਹੈ। ਉਸ ਵੱਲੋਂ ਮੀਡੀਆ ਦੇ ਵਿੱਚ ਆ ਕੇ giani harpreet singh ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ। ਤਾਂ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਜਦੋਂ ਉਹ ਦਮਦਮਾ ਸਾਹਿਬ ਜਾ ਕੇ ਪੰਜ ਪਿਆਰਿਆਂ ਦੇ ਅੱਗੇ ਆਪਣੀ ਸਾਰੀ ਗੱਲ ਰੱਖਦੇ ਨੇ, ਤਾਂ ਉਹ ਇਸ ਜਿਹੜੇ ਰਿਸ਼ਤੇਦਾਰ ਵੱਲੋਂ ਇਲਜ਼ਾਮ ਲਗਾਏ ਗਏ ਸੀ ਉਸ ਤੋਂ ਬਾਅਦ ਦੀ ਗੱਲ ਹੈ। ਪਰ ਬਾਅਦ ਦੇ ਵਿੱਚ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ akali dal ਦੇ ਨਾਲ ਜੁੜੀ ਕੋਈ ਵੀ ਮੀਟਿੰਗ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੀ ਹੈ ਪੰਜ ਸਿੰਘ ਸਾਹਿਬਾਨਾਂ ਦੀ, ਤਾਂ ਉਸ ਦਾ ਹਿੱਸਾ ਉਹ ਨਹੀਂ ਹੋਣਗੇ। ਜਦੋਂ ਇਹ ਵੀਡੀਓ ਕਲਿੱਪ ਸਾਹਮਣੇ ਆਉਂਦਾ ਹੈ, ਬਾਅਦ ਦੇ ਵਿੱਚ ਇੱਕ ਸ਼ਿਕਾਇਤ ਜਿਹੜੀ ਹੈ ਉਹ SGPC ਦਫ਼ਤਰ ਪਹੁੰਚਦੀ ਹੈ।
SGPC ਦੇ ਪ੍ਰਧਾਨ ਦੇ ਕੋਲ, ਹਰਜਿੰਦਰ ਸਿੰਘ ਧਾਮੀ ਦੇ ਕੋਲ। ਫਿਰ ਇੱਕ ਮੀਟਿੰਗ ਬੁਲਾਈ ਜਾਂਦੀ ਹੈ।
ਜੀ
ਉਸ ਮੀਟਿੰਗ ਦੇ ਵਿੱਚ ਤਿੰਨ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ, ਉਹਨਾਂ ਦੀ ਇੱਕ ਸਬ ਕਮੇਟੀ ਬਣਾ ਦਿੱਤੀ ਜਾਂਦੀ ਹੈ ਔਰ ਉਸ ਦਿਨ ਤੋਂ ਹੀ।
ਠੀਕ ਹੈ। ਰਾਜੀਵ, ਤੁਹਾਨੂੰ ਮੈਂ ਮਾੜਾ ਜਿਹਾ ਰੋਕਣਾ ਚਾਹੂੰਗਾ, ਤੁਸੀਂ ਬਣੇ ਰਹਿਣਾ। ਪਰਮਜੀਤ ਸਿੰਘ ਸਰਨਾ ਜੁੜੇ ਨੇ, ਉਹਨਾਂ ਨੂੰ ਵੀ ਨਾਲ ਫੋਨ ਲਾਈਨ ਤੇ ਲੈ ਲੈਂਦੇ ਆ। ਸਰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਕਿਸ ਤਰੀਕੇ ਨਾਲ ਸਮਝਦੇ ਹੋ ਤੁਸੀਂ ਇਸ ਕਾਰਵਾਈ ਨੂੰ, ਕਿਸ ਤਰੀਕੇ ਨਾਲ ਦੇਖ ਰਹੇ ਹੋ giani harpreet singh ਹੋਰਾਂ ਦੇ ਖਿਲਾਫ?
ਦੇਖੋ, ਗੱਲ ਹੈਗੀ ਜੀ ਕਿ ਇਹ ਕਾਰਵਾਈ ਜਿਹੜੀ ਹੈ ਬਿਲਕੁਲ ਸਹੀ ਹੈ, ਦੇਰ ਆਏ ਦਰੁਸਤ ਆਏ।
ਜੀ। ਹੂੰ
ਜਿਹੜੀਆਂ giani harpreet singh ਹੋਰੀ ਤਖਤ ਸਾਹਿਬਾਨ ਤੇ ਬੈਠ ਕੇ ਗੱਲਾਂ ਕਰ ਰਹੇ ਸਨ, ਉਹ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਸਨ।
ਜੀ, ਹੂੰ
ਖਾਸ ਤੌਰ ਤੇ ਉੱਤੇ ਜਿਹੜੀਆਂ ਕਲਿੱਪਾਂ ਬਾਹਰ ਰਿਲੀਜ਼ ਹੋਈਆਂ, ਜਿਹੜੀ ਪਿੱਛੇ ਜੇ ਇੱਕ ਅਕਾਲੀ ਲੀਡਰ ਨੂੰ ਇਹਨਾਂ ਨੇ ਤਲਬ ਕੀਤਾ ਸੀ, ਉਹ ਸੁਣਨ ਤੋਂ ਬਾਅਦ ਕਿਹੜਾ ਇਹਨਾਂ ਤੇ ਯਕੀਨ ਕਰੇਗਾ, ਮੈਨੂੰ ਦੱਸੋ।
ਜੀ ਜੀ, ਹੂੰ
ਜਿਹੜਾ ਬੰਦਾ ਇਹ ਗੱਲ ਕਹੇ, ਹਾਂ ਮੈਂ ਬੀਜੇਪੀ ਨਾਲ ਮੇਰਾ ਸੰਪਰਕ ਹੈ, ਮੇਰੇ ਫਲਾਣੇ ਨਾਲ ਸੰਪਰਕ ਹੈ, ਮੈਨੂੰ ਇਹ ਦੱਸੋ ਕਿ ਅੱਜ ਤੋਂ ਪਹਿਲਾਂ ਕਦੇ ਕੋਈ ਜਥੇਦਾਰ ਦਿੱਲੀ ਦੇ ਵਿੱਚ ਕਿਸੇ ਰਾਸ਼ਟਰੀ ਪਾਰਟੀ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਮਿਲਣ ਗਿਆ?
ਹੂੰ ਹੂੰ
ਇਤਨੇ ਸਾਲ ਹੋ ਗਏ ਸਾਨੂੰ ਹੀ ਦੇਖਦੇ ਹਾਂ, ਅਸੀਂ ਅੱਜ ਤੱਕ ਨਹੀਂ ਦੇਖਿਆ।
ਹੂੰ
ਹਾਂਜੀ, ਫਿਰ ਤੁਸੀਂ ਕਹਿੰਦੇ ਹੋ ਜੀ ਮੈਨੂੰ ਮਿਲਣ ਆਏ, ਮੈਨੂੰ ਮਿਲਣ ਆ ਸਕਦੇ ਨੇ। ਤੁਹਾਡੀ ਗੱਲ 5 ਮਿੰਟ ਹੋਈ ਹੈ, 10 ਮਿੰਟ ਹੋਈ ਹੈ, ਮੈਨੂੰ ਨਹੀਂ ਪਤਾ।
ਹੂੰ
ਕੀ ਤੁਹਾਡਾ ਫਰਜ਼ ਨਹੀਂ ਸੀ ਬਣਦਾ ਵੀ ਉਸ ਵਕਤ ਕੌਮ ਨੂੰ ਦੱਸਣਾ ਵੀ ਅੱਜ ਫਲਾਣੀ ਸ਼ਖਸੀਅਤ ਮੇਰੇ ਕੋਲ ਆਈ ਹੈ, ਮੇਰੇ ਨਾਲ ਉਹਦੀਆਂ ਇਹ ਗੱਲਾਂ ਹੋਈਆਂ, ਕੋਈ ਹੋਰ ਗੱਲ ਨਾ ਹੋਵੇ ਤੇ ਮੈਂ ਆਪ ਹੀ ਤੁਹਾਨੂੰ ਦੱਸ ਰਿਹਾ ਸਾਰੀਆਂ ਗੱਲਾਂ।
ਹੂੰ
ਇਹਨਾਂ ਨੇ ਕਿਸੇ ਨੂੰ ਸਮਝਿਆ ਹੀ ਨਹੀਂ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸਮਝਿਆ, ਨਾ ਕਿਸੇ ਹੋਰ ਪ੍ਰਧਾਨ ਨੂੰ ਸਮਝਿਆ।
ਹੂੰ
ਸਗੋਂ ਇਹ ਬਾਗੀਆਂ ਨਾਲ ਮਿਲ ਕੇ ਇਹ ਗੱਲਾਂ ਕਰਨ ਲੱਗ ਪਏ ਕਿ ਤੁਸੀਂ ਸਾਰੇ ਇਕੱਠੇ ਹੋ ਜਾਓ ਬਾਗੀ, ਤੇ ਮੈਂ ਉਹਦਾ ਨਾਂ ਕੀ akali dal ਦਾ ਪ੍ਰਧਾਨ ਬਣਾਂਗਾ, ਮੈਂ ਤੁਹਾਨੂੰ ਦੱਸਾਂਗਾ ਪਰ akali dal ਕਿਵੇਂ ਚੱਲਣਾ ਚਾਹੀਦਾ ਹੈ। ਇਹਨਾਂ 4 ਦਿਨ ਪਹਿਲੇ ਵੀ ਇੱਕ ਮੀਟਿੰਗ ਬੁਲਾਈ ਹੈ ਸਾਰਿਆਂ ਮਿਸ਼ਨਰੀਆਂ ਦੀ, ਪ੍ਰਚਾਰਕਾਂ ਦੀ, ਸੰਤਾਂ ਦੀ, ਜਿਹਦੇ 'ਚ ਪੁਰਾਣੇ ਜਥੇਦਾਰ ਗਿਆਨੀ ਕੇਵਲ ਸਿੰਘ ਵੀ ਸ਼ਾਮਲ ਹੋਏ ਸਨ।
ਹੂੰ ਠੀਕ ਹੈ।
ਉਹਨਾਂ ਨੂੰ ਪੁੱਛੋ ਉਸ ਮੀਟਿੰਗ ਤੁਹਾਡਾ ਕੀ ਹੋਇਆ, ਤੁਸੀਂ ਕੀ ਕਿਹਾ?
ਹੂੰ
ਤੁਸੀਂ ਸਾਰੇ ਮੈਨੂੰ ਸਪੋਰਟ ਕਰੋ, ਮੈਂ akali dal ਦੀ ਪ੍ਰਧਾਨਗੀ ਕਰਾ ਕੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਂਗਾ।
ਹੂੰ ਹੂੰ
ਹਾਂਜੀ, ਹੁਣ ਉੱਥੇ ਤੁਹਾਡੇ ਮਿਸ਼ਨਰੀਆਂ ਵਿੱਚ ਹੀ ਆਪਸ ਵਿੱਚ ਡਿਫਰੈਂਸ ਓਪੀਨੀਅਨ ਹੋ ਗਿਆ।
ਹੂੰ
ਇਸ ਵਾਸਤੇ ਜਿਹੜੀਆਂ ਇਹ ਹਰਕਤਾਂ ਕਰ ਰਹੇ ਸਨ, ਇਹਨਾਂ ਦਾ ਜਾਣਾ ਲਗਭਗ ਤੈਅ ਸੀ, ਪਰ ਕਾਫੀ ਦੇਰ ਹੋ ਗਈ ਸੀ।
ਪਰ ਇਹਦੇ ਚ ਸਰਨਾ ਸਾਹਿਬ ਜਿਹੜੀ ਗੱਲ ਤੁਸੀਂ
ਜਿਸ ਤਰ੍ਹਾਂ ਦਾ ਇਹਨਾਂ ਨੇ ਪਿਛਲੇ ਫੈਸਲੇ ਕੀਤੇ, ਲਮਕਾ ਕੇ ਕੀਤੇ, ਜਲੀਲ ਕਰਕੇ ਕੀਤੇ, ਉਸ ਤੋਂ ਸਾਫ਼ ਨਜ਼ਰ ਆਉਂਦਾ ਸੀ ਕਿ ਇਹ ਬਹੁਤੀ ਦੇਰ ਦੇ ਮਹਿਮਾਨ ਨਹੀਂ ਹੈਗੇ।
ਨਹੀਂ, ਪਰ ਸਰਨਾ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹ ਇੱਕ ਅਲੱਗ ਜਿਹੜਾ ਮੁੱਦਾ ਹੈ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਵਿਰਸਾ ਸਿੰਘ ਵਲਟੋਹਾ ਨਾਲ ਜੋ ਕਾਰਵਾਈ ਹੋਈ ਹੈ, ਉਹਨਾਂ ਦੇ ਬਿਆਨ, ਪਰ ਇਹ ਜਿਹੜੀ ਕਾਰਵਾਈ ਹੋਈ ਹੈ ਇਹ ਕੋਈ ਨਿੱਜੀ ਦੋਸ਼ਾਂ ਦੇ ਆਧਾਰ ਤੇ।
ਮੈਂ ਵਿਰਸਾ ਸਿੰਘ ਦੀ ਵਲਟੋਹੇ ਦੀ ਗੱਲ ਨਹੀਂ ਕਰ ਰਿਹਾ, ਜਿਹੜੀਆਂ ਗੱਲਾਂ ਲੀਕ ਹੋਈਆਂ ਨੇ ਮੈਂ ਉਹਦੀ ਗੱਲ ਕਰ ਰਿਹਾ ਕਿ ਇੱਕ ਜਥੇਦਾਰ ਨੂੰ ਵਾਜਬ ਹੈਗਾ ਇਹ ਗੱਲ ਕਹਿਣੀ, ਹਾਂ ਮੈਂ ਫਲਾਣੇ ਦਾ ਬੰਦਾ, ਫਲਾਣੇ ਨੂੰ ਮਿਲਦਾ, ਫਲਾਣੇ ਨੂੰ ਮਿਲਦਾ, ਮੈਂ ਹਰ ਇੱਕ ਨੂੰ ਮਿਲ ਸਕਦਾ।
ਜੀ। ਹੂੰ ਨਹੀਂ ਨਹੀਂ, ਹੂੰ ਹੂੰ
ਮੈਨੂੰ ਦੱਸਿਆ ਜਾਏ ਅੱਜ ਤੋਂ ਪਹਿਲਾਂ ਕਿਹੜੇ ਜਥੇਦਾਰ ਸਾਹਿਬਾਨ ਕਿਸ ਰਾਸ਼ਟਰੀ ਪਾਰਟੀ ਨੂੰ ਮਿਲਣ ਦਿੱਲੀ ਤੱਕ ਗਏ ਨੇ?
ਹੂੰ
ਹਾਂਜੀ, ਤੇ ਜੇ ਕੋਈ ਆਇਆ ਤਾਂ ਉਹਦੀ ਗੱਲਬਾਤ ਅਗਲਿਆਂ ਦੱਸੀ ਹੈ ਨਹੀਂ ਦੱਸੀ?
ਚਲੋ ਚਲੋ, ਇਹ ਚੀਜ਼ਾਂ ਤੇ ਉਹਨਾਂ ਨੂੰ ਹਟਾਉਣ ਦਾ ਆਧਾਰ ਬਣਿਆ ਨਹੀਂ ਸਰਨਾ ਸਾਹਿਬ, ਆਧਾਰ ਤੇ ਬਣਿਆ ਜਿਹੜੇ ਉਹਨਾਂ ਤੇ ਨਿੱਜੀ ਪਰਿਵਾਰਕ ਦੋਸ਼ ਲੱਗੇ ਸੀ।
ਦੇਖੋ, ਗੱਲ ਸੁਣੋ ਇੱਕ ਮਿੰਟ, ਦੇਖੋ ਮੇਰੀ ਗੱਲ ਸੁਣੋ, ਇਹ ਖਬਰ ਮੈਂ ਤੁਹਾਡੀ ਇੱਕ ਟੀਵੀ ਤੇ ਦੇਖ ਰਿਹਾ ਬਈ ਉਹਨਾਂ ਨੇ ਕਿਹਾ ਬਈ ਜਿਹੜੀ ਰਿਪੋਰਟ ਆਈ ਹੈ ਉਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਪ੍ਰਵਾਨ ਕਰ ਲਈ ਹੈ।
ਜੀ। ਜੀ ਜੀ ਪ੍ਰਵਾਨ ਕਰ, ਤਿੰਨ ਮੈਂਬਰੀ ਕਮੇਟੀ ਦੀ। ਹਾਂਜੀ।
3 ਮੈਂਬਰੀ ਹੈ, 5 ਮੈਂਬਰੀ ਹੈ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਯਾਦ।
ਹੂੰ ਹੂੰ
ਇਹ ਮੈਂ ਤੁਹਾਡੀ ਲਾਈਨ ਪੜ੍ਹ ਰਿਹਾ ਤੇ ਜਦ ਉਹ ਪ੍ਰਵਾਨ ਕਰ ਰਹੀ ਹੈ ਤੇ ਉਸ ਤੋਂ ਬਾਅਦ ਆਪੇ ਦੱਸਣਗੇ ਸਾਰਾ ਕੀ ਪਰਿਵਾਰਕ ਮਸਲਾ ਕੀ ਹੈ, ਫਲਾਣਾ ਕੀ ਹੈ।
ਜੀ ਜੀ। ਹੂੰ ਹੂੰ
ਖਾਲੀ ਪਰਿਵਾਰਕ ਮਸਲਾ ਨਹੀਂ, ਇਹ ਜਿਹੜਾ ਗੰਦ ਭਰ ਰਿਹਾ ਸੀ ਨਾ, ਇਹ ਓਵਰਫਲੋ ਕਰ ਚੁੱਕਾ ਸੀ।
ਹੂੰ ਹੂੰ
ਬੰਦਾ ਇੱਕ ਚੀਜ਼ ਮਾਫ ਕਰਦਾ, ਦੂਜੀ ਕਰਦਾ, ਤੀਜੀ ਕਰਦਾ।
ਹੂੰ ਹੂੰ
ਜਦੋਂ ਉਹ ਹਰ ਪੋਲੀਟੀਕਲ ਪਾਰਟੀਆਂ ਦੇ ਆਖੇ ਲੱਗ ਕੇ akali dal ਨੂੰ ਨੁਕਸਾਨ ਪੁਚਾਉਣ ਦੀਆਂ ਹੀ ਗੱਲਾਂ ਕਰ ਰਹੇ ਨੇ, ਤੇ ਉਸ ਤੋਂ ਬਾਅਦ ਇਹ ਜਿਹੇ ਬੰਦੇ ਨੂੰ ਇਸ ਵਾਸਤੇ ਥੋੜ੍ਹੀ ਰੱਖਿਆ ਹੈ।
ਹੂੰ ਹੂੰ
ਇਹਨਾਂ ਨੂੰ ਰੱਖਿਆ ਗਿਆ ਸੀ ਪ੍ਰਚਾਰ ਕਰਨ ਵਾਸਤੇ, ਸਿੱਖਾਂ ਦੇ ਪ੍ਰਚਾਰ ਕਰਨਾ, ਧਰਮ ਕਰਨਾ, ਬਾਣੀ ਨਾਲ ਬਾਣੇ ਨਾਲ ਜੋੜਨਾ, ਨਾ ਕਿ ਪੋਲੀਟੀਕਲ ਐਂਗਲ ਨਾਲ ਇਹਨਾਂ ਨੂੰ ਰੱਖਿਆ ਗਿਆ ਸੀ।
ਹੂੰ ਹੂੰ
ਤੇ ਇਹਨਾਂ ਦਾ ਕੀ ਹੱਕ ਰਹਿੰਦਾ ਰਹਿਣ ਦਾ?
ਹੂੰ ਹੂੰ
ਤੁਸੀਂ ਦੇਖੋ ਨਾ, ਕੱਲ ਸਰਸਾ ਜਿੱਤਿਆ ਤੇ ਉਹਨੂੰ ਵਧਾਈ ਦੇਣ ਦਿੱਲੀ ਪਹੁੰਚ ਗਏ।
ਹੂੰ
ਫਿਰ ਜਿਸ ਬੰਦੇ ਦੇ ਉੱਤੇ ਨੁਕਸ ਕੱਢ ਰਹੇ ਨੇ, ਉਸ ਬੰਦੇ ਨੂੰ ਸਰੋਪਾ ਪੇਸ਼ ਕਰ ਰਹੇ ਨੇ।
ਹੂੰ ਹੂੰ
ਕੋਈ ਇੱਕ ਗੱਲ ਹੋਵੇ ਤਾਂ ਬੰਦਾ ਗੱਲ ਕਰਦਾ।
ਹੂੰ ਸੋ ਇਸ ਦੇ ਵਿੱਚ ਇੱਕ ਇਹ ਵੀ ਹੈ ਸਰਨਾ ਸਾਹਿਬ ਕਿ ਜਦੋਂ ਇਹ ਇਲਜ਼ਾਮ giani harpreet singh ਤੇ ਬਹੁਤ ਸਾਲ ਪਹਿਲਾਂ ਵੀ ਲੱਗੇ ਸੀ, ਉਸ ਤੋਂ ਬਾਅਦ ਵੀ ਉਹ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾਵਾਂ ਨਿਭਾ ਗਏ।
ਹਾਂਜੀ, ਪਹਿਲਾਂ ਲੱਗੇ ਸਨ, ਫਿਰ ਇਹ ਸਫਾਈ ਦਿੰਦੇ ਰਹੇ ਸਨ ਕਿ ਮੈਂ ਅੱਗੋਂ ਤੋਂ ਨਹੀਂ ਕਰਾਂਗਾ, ਜੋ ਮਰਿਆਦਾ ਪਰੰਪਰਾਵਾਂ ਉਸ ਦੇ ਮੁਤਾਬਕ ਜਥੇਦਾਰੀ ਕਰਾਂਗਾ।
ਹੂੰ ਹੂੰ ਹੂੰ
ਇਹ ਆਪਣੀ ਗੱਲ ਕਰਕੇ ਹੀ ਮੁਕਰ ਜਾਂਦੇ ਰਹੇ ਤੇ ਅਸੀਂ ਉਹਦੇ ਨਾਲ ਕੀ ਹੋਣਾ ਫਿਰ?
ਹੂੰ ਗਿਆਨੀ ਹਰਪ੍ਰੀਤ ਕਹਿੰਦੇ ਨੇ ਕਿ ਸਾਰੀ ਸਕ੍ਰਿਪਟ ਪਹਿਲਾਂ ਲਿਖੀ ਗਈ ਸੀ, ਸਿਰਫ ਸਾਈਨ ਕਰਨੇ ਸੀ, ਉਹ ਹੋ ਗਏ।
ਉਹ ਦੇਖੋ, ਗੱਲ ਸੁਣੋ, ਉਹ ਚਤਰ ਆਦਮੀ ਹੈਗੇ, ਉਹ ਸਿਆਣੇ ਆਦਮੀ ਹੈਗੇ, ਉਹਨਾਂ ਨੂੰ ਗੱਲਾਂ ਬਣਾਉਣੀਆਂ ਆਉਂਦੀਆਂ, ਗੱਲਾਂ ਕਰਨੀਆਂ ਆਉਂਦੀਆਂ।
ਹੂੰ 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 ਹੂੰ
ਤੇ ਜੋ ਮੈਂ ਕੀਆ ਸੋ ਮੈਂ ਪਾਇਆ, ਉਹਨਾਂ ਨੂੰ ਪਤਾ ਹੀ ਜੋ ਮੈਂ ਕਰਦਾ ਪਿਆ ਮੇਰੇ ਨਾਲ ਹੀ ਕੁਝ ਹੋਣਾ ਹੈ। ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਇਹਦੇ 'ਚ ਕਿਹੜੀ ਵੱਡੀ ਗੱਲ ਹੈਗੀ?
ਹੂੰ ਹੂੰ ਉਹ akali dal ਤੇ ਨਿਸ਼ਾਨੇ ਲਾ ਰਹੇ ਨੇ,
ਜੋ ਕਰਦੇ ਪਏ ਸਨ ਉਹਨਾਂ ਨੂੰ ਪਤਾ ਸੀ ਮੇਰਾ ਇਹ ਹਾਲ ਹੋਣਾ ਹੈ। ਤੁਸੀਂ ਕੀਤੀਆਂ ਕਿਉਂ ਇਹਦੀਆਂ ਗੱਲਾਂ?
ਉਹ akali dal ਤੇ ਨਿਸ਼ਾਨੇ ਲਾ ਰਹੇ ਨੇ, ਉਹ ਕਹਿਣਗੇ।
ਤੁਸੀਂ ਜਥੇਦਾਰ ਹੋ, ਜਥੇਦਾਰ ਦੀਆਂ ਗੱਲਾਂ ਕਰੋ, ਕੌਮ ਦੇ ਵਿੱਚ ਪ੍ਰਚਾਰ ਦੀਆਂ ਗੱਲਾਂ ਕਰੋ, ਪਤਿਤਪਣੇ ਨੂੰ ਖਤਮ ਕਰਨ ਦੀਆਂ ਗੱਲਾਂ ਕਰੋ।
ਹੂੰ ਹੂੰ ਹੂੰ
ਤੁਸੀਂ ਪੋਲੀਟੀਕਲੀ ਮਨਸ਼ਾ ਲੈ ਕੇ ਬੈਠ ਗਏ ਉੱਥੇ।
ਹੂੰ ਪਰ ਉਹ ਇਲਜ਼ਾਮ ਸਿੱਧੇ ਸਿੱਧੇ ਸਰਨਾ ਸਾਹਿਬ akali dal ਤੇ ਲਾ ਰਹੇ ਨੇ, ਉਹ ਕਹਿ ਰਹੇ ਨੇ ਕਿ ਸਭ ਕੁਝ akali dal ਨੇ ਕਰਵਾਇਆ।
ਅੱਛਾ, ਉਹਨਾਂ ਨੂੰ ਕਹਾ ਜੀ ਤੁਹਾਨੂੰ ਲਾਇਆ ਕਿਸੇ?
ਹੂੰ
akali dal ਨੇ ਲਾਇਆ ਨਾ।
ਹੂੰ
ਜਦ ਤੁਸੀਂ ਚੰਗੇ ਸੀ ਤੇ akali dal ਨੇ ਤੁਹਾਨੂੰ ਲਾਤਾ।
ਹੂੰ
ਹੁਣ ਤੁਸੀਂ ਆਪਣੀਆਂ ਗੱਲਾਂ ਤੋਂ ਫਿਸਲ ਗਏ, ਤੁਹਾਨੂੰ ਹੋਰ ਸਮਝਦਾਰ ਲੋਕਾਂ ਨੇ ਦਿਖਾਣੇ ਸ਼ੁਰੂ ਕਰਤੇ, ਤੁਸੀਂ akali dal ਨੂੰ ਹੀ ਮਾਰਨ ਤੇ ਤੁਲ ਗਏ, ਸ਼੍ਰੋਮਣੀ ਕਮੇਟੀ ਨੂੰ ਹੀ ਖਤਮ ਕਰਨ ਤੇ ਤੁਲ ਗਏ।
ਹੂੰ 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 ਸੋ ਤੁਸੀਂ ਸਰਨਾ ਸਾਹਿਬ ਇਹ ਕਹਿਣਾ ਚਾਹ ਰਹੇ ਹੋ ਵੀ ਇਹ ਜਿਹੜੀ ਸੁਧਾਰ ਲਹਿਰ ਚੱਲੀ ਸੀ ਉਹਦੀ ਸਾਰੀ ਕਵਾਇਦ ਦੇ ਪਿੱਛੇ ਗਿਆਨੀ ਹਰਪ੍ਰੀਤ ਸੀ?
Giani Harpreet Singh ਅੱਜ ਦਾ ਨਹੀਂ ਹੈ, ਇਹ ਅੱਜ ਤੋਂ 3 ਸਾਲ ਪਹਿਲੇ ਦਾ ਇਸ ਕੰਮ ਚ ਲੱਗਾ ਹੋਇਆ ਹੈ। 3 ਸਾਲ ਪਹਿਲੇ ਦਾ ਲੱਗਾ ਹੋਇਆ ਹੈ।
ਪ੍ਰਧਾਨ ਬਣਨਾ ਚਾਹੁੰਦੇ ਨੇ?
ਜੇ ਹੋਰ ਮੇਰੇ ਗੱਲ ਦੇ ਉੱਤੇ ਕੋਈ ਨੁਕਤਾਚੀਨੀ ਕੱਢਣਗੇ, ਫਿਰ ਜਿਹੜੀ ਮੇਰੇ ਨਾਲ ਗੱਲ ਹੋਈ ਹੈ ਮੈਂ ਉਹ ਇਸ ਨਸ਼ਰ ਕਰ ਦਿਆਂਗਾ। ਇਸ ਵਾਸਤੇ ਨਹੀਂ ਹੈ, ਇਹਨਾਂ ਨੂੰ ਆਪਣਾ ਪਤਾ ਹੈ। ਤੁਸੀਂ ਗੱਲ ਖਤਮ ਕਰਨ ਵਾਲੀ ਕਰੋ ਨਾ ਜਿਹੜੀ ਸੀ, ਉਸ ਤੋਂ ਬਾਅਦ ਵੀ ਤੁਸੀਂ ਨਹੀਂ ਜੀ ਇਹ ਨਹੀਂ, ਇਹ ਨਹੀਂ, ਇਹ ਨਹੀਂ, ਹੈ ਜੀ। ਤੁਸੀਂ ਜਿਸ ਵਾਸਤੇ ਜਥੇਦਾਰ ਬਣੇ ਹੋ ਉਹ ਕੰਮ ਕਰੋ। ਜਥੇਦਾਰ ਤੁਸੀਂ ਇਸ ਵਾਸਤੇ ਨਹੀਂ ਬਣੇ ਕਿ akali dal ਨੂੰ ਖਤਮ ਕਰ ਦੀਆਂ ਗੋਂਦਾਂ ਗੁੰਡੀਆਂ ਸ਼ੁਰੂ ਕਰ ਦਿਓ, ਇਸ ਵਾਸਤੇ ਨਹੀਂ ਬਣੇ ਜਥੇਦਾਰ। ਜਿਹੜੇ ਜਿਸ ਵਾਸਤੇ ਜਥੇਦਾਰ ਬਣੇ ਤਾਂ ਉਹ ਕੰਮ ਕਰਦੇ। ਹਾਂਜੀ,
ਠੀਕ ਹੈ, ਧੰਨਵਾਦ ਸਰਨਾ ਸਾਹਿਬ, ਸ਼ੁਕਰੀਆ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਪਰਮਜੀਤ ਸਿੰਘ ਸਰਨਾ ਕਾਫੀ ਤਲਖ ਨਜ਼ਰ ਆਏ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ, ਔਰ ਉਹਨਾਂ ਨੇ ਸਿੱਧਾ ਸਿੱਧਾ ਕਿਹਾ ਕਿ ਜੋ ਪਰਿਵਾਰਿਕ ਤੌਰ ਤੇ ਉਹਨਾਂ ਤੇ ਇਲਜ਼ਾਮ ਲੱਗੇ ਜਾਂ ਕਮੇਟੀ ਨੇ ਜੋ ਰਿਪੋਰਟ ਦਿੱਤੀ ਉਹ ਇੱਕ ਵੱਖਰੀ ਚੀਜ਼ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਜੋ ਪਿਛਲੇ ਸਮੇਂ ਦੇ ਵਿੱਚ ਗਤੀਵਿਧੀਆਂ ਰਹੀਆਂ, ਖਾਸ ਕਰਕੇ ਸਿਆਸੀ ਗਤੀਵਿਧੀਆਂ ਦਾ ਜ਼ਿਕਰ ਪਰਮਜੀਤ ਸਰਨਾ ਵੱਲੋਂ ਕੀਤਾ ਗਿਆ ਕਿ ਜਿਹੜੀਆਂ ਸਿਆਸੀ ਗਤੀਵਿਧੀਆਂ ਰਹੀਆਂ ਨੇ ਉਹਨਾਂ ਦੀਆਂ ਪਿਛਲੇ ਸਮੇਂ ਦੇ ਵਿੱਚ, ਜਿਹਦੇ ਬਾਰੇ ਉਹ ਔਨ ਸਕਰੀਨ ਟੀਵੀ ਕੈਮਰਿਆਂ ਤੇ ਆਪਣੀ ਸਟੇਟਮੈਂਟਸ ਦੇ ਵਿੱਚ ਮੰਨਦੇ ਵੀ ਰਹੇ ਨੇ, ਔਰ ਇਹ ਚੀਜ਼ ਗਿਆਨੀ ਹਰਪ੍ਰੀਤ ਸਿੰਘ ਦੇ ਸਭ ਤੋਂ ਵੱਡੀ ਖਿਲਾਫ ਗਈ ਹੈ ਔਰ ਉਹਨਾਂ ਦੇ ਖਿਲਾਫ ਇਹ ਮਾਹੌਲ ਬਣਿਆ। ਇੱਥੋਂ ਤੱਕ ਪਰਮਜੀਤ ਸਰਨਾ ਨੇ ਕਿਹਾ ਕਿ ਉਹ akali dal ਦਾ ਪ੍ਰਧਾਨ ਬਣਨਾ ਚਾਹੁੰਦੇ ਸੀ, ਪਾਰਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਪਿਛਲੇ 3 ਸਾਲਾਂ ਤੋਂ ਕਰ ਰਹੇ ਸੀ। ਸੋ ਸਿੱਧਾ ਸਿੱਧਾ ਪਰਮਜੀਤ ਸਰਨਾ ਨੇ ਨਿਸ਼ਾਨੇ ਸਾਧੇ ਨੇ ਕਿ ਜਥੇਦਾਰ ਨੂੰ ਧਰਮ ਪ੍ਰਚਾਰ ਦਾ ਕੰਮ ਕਰਨਾ ਚਾਹੀਦਾ, ਜੋ ਉਹਨਾਂ ਦੀ ਡਿਊਟੀ ਹੈ ਉਹ ਕੰਮ ਕਰਨਾ ਚਾਹੀਦਾ, ਪਰ ਗਿਆਨੀ ਹਰਪ੍ਰੀਤ ਸਿੰਘ ਆਪਣੇ ਉਸ ਜ਼ਿੰਮੇਵਾਰੀ ਵਾਲੇ ਕੰਮਾਂ ਤੋਂ ਪਾਸੇ ਹਟ ਕੇ ਸਿਆਸਤ ਦੇ ਵਿੱਚ ਦਿਲਚਸਪੀ ਲੈ ਰਹੇ ਸੀ, ਇਸ ਕਰਕੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਹੋਈ ਹੈ। ਪਰਮਜੀਤ ਸਰਨਾ ਨੇ ਸਿੱਧੇ ਸਿੱਧੇ ਨਿਸ਼ਾਨੇ ਗਿਆਨੀ ਹਰਪ੍ਰੀਤ ਸਿੰਘ ਤੇ ਸਾਧੇ ਨੇ ਔਰ ਉਹਨਾਂ ਕਿਹਾ ਕਿ ਇਹ ਕੰਮ ਪਹਿਲਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ, ਇਹ ਦੇਰੀ ਦੇ ਨਾਲ ਹੋਇਆ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਹੋਏ ਸੀ, ਅਸੀਂ ਗੱਲਬਾਤ ਕਰ ਰਹੇ ਹਾਂ। ਰਾਜੀਵ, ਮੇਰੀ ਆਵਾਜ਼ ਮਿਲ ਪਾ ਰਹੀ ਹੈ?
ਜੀ ਬਿਲਕੁਲ ਸੁਣ ਪਾ ਰਿਹਾ ਮੈਂ।
ਜੀ ਹਾਂ, ਤੁਸੀਂ ਜਿਵੇਂ ਹੁਣ ਪਰਮਜੀਤ ਸਰਨਾ ਹੋਰਾਂ ਨੇ ਸਾਰੀ ਗੱਲ ਕਹੀ ਹੈ, ਨਿਸ਼ਾਨੇ ਸਾਧੇ ਨੇ, ਯਾਨੀ ਇਹ ਇੱਕ ਤਰੀਕੇ ਨਾਲ akali dal ਦਾ ਰਿਐਕਸ਼ਨ ਹੈ। ਪਰਮਜੀਤ ਸਰਨਾ ਇਸ ਵੇਲੇ akali dal ਦੇ ਦਿੱਲੀ ਦੇ ਹੈੱਡ ਨੇ ਔਰ ਉਹਨਾਂ ਵੱਲੋਂ ਤੇ ਸਿੱਧਾ ਸਿੱਧਾ ਗਿਆਨੀ ਹਰਪ੍ਰੀਤ ਬਾਰੇ ਕਹਿ ਦਿੱਤਾ ਗਿਆ ਕਿ ਅਸਲ ਦੇ ਵਿੱਚ ਸਿਆਸੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਹੁੰਦੇ ਸੀ, ਇਸ ਕਰਕੇ ਜੇ ਪੁਰਾਣੀਆਂ ਵੀ ਜਿਹੜੀਆਂ ਇਲਜ਼ਾਮ ਤਰਾਸ਼ੀਆਂ ਨੇ ਉਹ ਵੀ ਸਾਹਮਣੇ ਆ ਗਈਆਂ।
ਬਿਲਕੁਲ ਵਿਜੇ, ਜਿਹੜੀ ਪਰਮਜੀਤ ਸਿੰਘ ਸਰਨਾ ਨੇ ਗੱਲ ਕਹੀ ਹੈ ਕਿ 3 ਸਾਲ, ਜੇਕਰ ਅਸੀਂ ਉਸ ਗੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਔਰ SGPC ਦੇ ਨਾਲ ਜੋੜ ਕੇ ਦੇਖਦੇ ਹਾਂ ਤਾਂ 3 ਸਾਲ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣਦੀ ਹੈ ਆਮ ਆਦਮੀ ਪਾਰਟੀ ਦੀ, ਉਸ ਦੇ ਆਸ-ਪਾਸ ਹੀ ਕਿਤੇ ਇਹ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ, ਜਿਹੜੀਆਂ ਗੱਲਾਂ ਬਾਤਾਂ ਵਿਰਸਾ ਸਿੰਘ ਵਲਟੋਹਾ ਵੱਲੋਂ ਲਗਾਤਾਰ ਕਹੀਆਂ ਜਾ ਰਹੀਆਂ ਸੀ, ਕਿਉਂਕਿ ਇੱਕ ਤਾਂ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਅੰਮ੍ਰਿਤਸਰ ਆਉਂਦੇ ਨੇ, ਉਹਨਾਂ ਵੱਲੋਂ giani harpreet singh ਦੇ ਨਾਲ ਬੰਦ ਕਮਰਾ ਮੁਲਾਕਾਤ ਕੀਤੀ ਜਾਂਦੀ ਹੈ।
ਹੂੰ ਹੂੰ
ਜਦੋਂ ਪੰਜਾਬ ਦੇ ਵਿੱਚ ਹਾਲਾਂਕਿ ਜਿਹੜੀ ਇਸ ਸਰਕਾਰ ਤੋਂ ਪਹਿਲਾਂ ਕਾਂਗਰਸ ਸਰਕਾਰ ਦਾ ਜਿਹੜਾ ਆਖਰੀ ਕਾਰਜਕਾਲ ਸੀ, ਜਦੋਂ ਮੁੱਖ ਮੰਤਰੀ ਬਣਦੇ ਨੇ ਚਰਨਜੀਤ ਸਿੰਘ ਚੰਨੀ, ਤਾਂ ਉਹ ਵੀ ਉਹਨਾਂ ਦੀਆਂ ਇੱਕ ਦੋ ਮੁਲਾਕਾਤਾਂ ਜਿਹੜੀਆਂ ਨੇ ਉਹ giani harpreet singh ਦੇ ਨਾਲ ਹੁੰਦੀਆਂ ਨੇ।
ਹੂੰ ਹੂੰ
ਉਸ ਤੋਂ ਬਾਅਦ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਭਗਵੰਤ ਮਾਨ, ਉਹ ਵੀ ਮੁੱਖ ਮੰਤਰੀ ਬਣਨ ਤੋਂ ਬਾਅਦ ਅੰਮ੍ਰਿਤਸਰ ਆਉਂਦੇ ਨੇ ਔਰ ਉਹ ਵੀ ਹਰਪ੍ਰੀਤ ਸਿੰਘ ਦੇ ਨਾਲ ਜੋ ਹੈ giani harpreet singh ਦੇ ਨਾਲ ਬੰਦ ਕਮਰਾ ਮੁਲਾਕਾਤ ਕਰਦੇ ਨੇ।
ਹੂੰ
ਉਸ ਤੋਂ ਬਾਅਦ ਹੀ ਇਹ ਸਿਲਸਿਲਾ ਸ਼ੁਰੂ ਹੋਇਆ ਕਿ ਸਿਆਸੀ ਆਗੂਆਂ ਦੇ ਨਾਲ ਜਿਹੜੀ ਨੇੜਤਾ ਲਗਾਤਾਰ giani harpreet singh ਦੀ ਵਧਦੀ ਹੋਈ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਜਦੋਂ ਰਾਘਵ ਚੱਢਾ ਦੇ ਵਿਆਹ ਸਮਾਗਮ ਦੇ ਵਿੱਚ giani harpreet singh ਦਿੱਲੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਉਹ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਸਿਲਸਿਲਾ ਅੱਗੇ ਵੱਧਦਾ ਹੈ। ਹੁਣ ਜੇਕਰ ਇਹਨਾਂ ਸਾਰੀਆਂ ਚੀਜ਼ਾਂ ਨੂੰ giani harpreet singh ਦੇ ਜਿਹੜਾ ਪੂਰਾ ਕਾਰਜਕਾਲ ਹੈ ਉਸ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ giani harpreet singh ਨੂੰ ਜਿਹੜੇ ਸਾਬਕਾ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਜਦੋਂ ਉਹਨਾਂ ਨੂੰ ਹਟਾਇਆ ਗਿਆ ਤਾਂ giani harpreet singh ਨੂੰ ਕਾਰਜਕਾਰੀ ਜਥੇਦਾਰ ਲਗਾਇਆ ਗਿਆ ਸੀ ਔਰ ਲਗਾਤਾਰ ਬਾਅਦ ਦੇ ਵਿੱਚ ਇਹ ਕੋਸ਼ਿਸ਼ਾਂ ਹੋ ਰਹੀਆਂ ਸੀ ਕਿ ਉਹਨਾਂ ਨੂੰ ਜਿਹੜੀ ਬਤੌਰ ਜਥੇਦਾਰ ਸੇਵਾ ਦਿੱਤੀ ਜਾਏਗੀ, ਪਰ ਜਦੋਂ ਇਹ ਚੀਜ਼ਾਂ ਸਾਹਮਣੇ ਆਈਆਂ ਤਾਂ ਉਹਨਾਂ ਨੂੰ ਜਥੇਦਾਰ ਦੀ ਸੇਵਾ ਦੇਣ ਦੀ ਬਜਾਏ ਇੱਥੋਂ ਹਟਾ ਕੇ ਜੋ ਹੈ ਤਖਤ ਸ੍ਰੀ ਦਮਦਮਾ ਸਾਹਿਬ ਦਾ ਹੀ ਜਥੇਦਾਰ ਰਹਿਣ ਦਿੱਤਾ ਗਿਆ, ਜਦਕਿ ਇੱਥੇ giani raghbir singh ਹੋਰਾਂ ਨੂੰ ਜਿਹੜੀ ਜਥੇਦਾਰ ਦੀ ਸੇਵਾ ਔਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਜਿਹੜੀ ਸੇਵਾ ਉਹ giani raghbir singh ਹੋਰਾਂ ਦੇ ਕੋਲ ਜੋ ਹੈ ਚਲੀ ਜਾਂਦੀ ਹੈ। ਬਾਅਦ ਦੇ ਵਿੱਚ ਦਮਦਮਾ ਸਾਹਿਬ ਦੇ ਵਿੱਚ ਜਥੇਦਾਰ ਦੇ ਤੌਰ ਤੇ giani harpreet singh ਜੋ ਹੈ ਆਪਣੀ ਸੇਵਾ ਤਾਂ ਨਿਭਾ ਰਹੇ ਸੀ, ਪਰ ਇਸ ਦੇ ਵਿਚਾਲੇ ਜਿਹੜੀਆਂ ਇਲਜ਼ਾਮ ਤਰਾਸ਼ੀਆਂ, ਕਿਉਂਕਿ ਜਦੋਂ ਵੀ ਕੋਈ ਵੱਡਾ ਸਮਾਗਮ ਹੁੰਦਾ ਸੀ akali dal ਦੇ ਨਾਲ ਜੁੜਿਆ ਹੋਇਆ ਤਾਂ ਉਹਨਾਂ ਸਟੇਜਾਂ ਦੇ ਉੱਤੇ ਜਾਂ ਧਾਰਮਿਕ, ਕਿਉਂਕਿ akali dal ਦਾ ਜਿਹੜਾ 100 ਸਾਲਾ ਜਿਹੜਾ ਸਥਾਪਨਾ ਸਮਾਗਮ ਹੈ ਉਹ ਵੀ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ, ਤਾਂ ਉਹਨਾਂ ਸਪੀਚਾਂ ਨੂੰ ਜੇਕਰ ਅਸੀਂ ਮੁੜ ਤੋਂ ਉਹਨਾਂ ਦੇ ਵੱਲ ਝਾਤ ਪਾਉਂਦੇ ਆ ਤਾਂ ਉਹਨਾਂ ਸਪੀਚਾਂ ਦੇ ਵਿੱਚ ਸਿੱਧੇ ਤੌਰ ਤੇ akali dal ਔਰ akali dal ਦੇ ਜਿਹੜੇ ਸਾਬਕਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਤੇ ਨਿਸ਼ਾਨੇ।
ਤਾਂ ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਵੀ ਜੁੜ ਗਏ ਨੇ ਫੋਨ ਲਾਈਨ ਤੇ। ਵਲਟੋਹਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦੀ ਇਸ ਕਾਰਵਾਈ ਨੂੰ?
ਦੇਖੋ ਵਿਜੇਪਾਲ ਜੀ, ਅੱਜ ਜਿਹੜੀ ਪਿਛਲੇ ਸਮੇਂ ਤੋਂ ਲਗਾਤਾਰ ਇੱਕ ਕਮੇਟੀ ਬੈਠੀ ਸੀਗੀ giani harpreet singh ਹੋਰਾਂ ਦੇ ਵਿਰੁੱਧ ਜਿਹੜੀਆਂ ਸ਼ਿਕਾਇਤਾਂ ਸੀ ਜਾਂ ਜਿਹੜੇ ਮਸਲੇ ਸੀ ਉਹਨਾਂ ਨੂੰ ਲੈ ਕੇ,
ਜੀ, ਹੂੰ
ਜੋ ਪਤਾ ਲੱਗਾ ਮੋਟੇ ਜਿਹੇ ਰੂਪ 'ਚ ਕਿ ਉਸ ਕਮੇਟੀ ਨੇ ਡਿਟੇਲਡ ਵਿਦ ਡਾਕੂਮੈਂਟਸ ਜਿਹੜੀ ਹੈ ਉਹ ਰਿਪੋਰਟ ਜਿਹੜੀ ਹੈ ਸਬਮਿਟ ਕੀਤੀ ਹੈ, ਜਿਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਕਟਹਿਰੇ 'ਚ ਖੜਦੇ ਨੇ। ਚਾਹੇ ਉਹ ਮਰਿਆਦਾ ਦੀ ਗੱਲ ਕਰ ਲਈਏ, ਚਾਹੇ ਸਿੱਖ ਪਰੰਪਰਾਵਾਂ ਦੀ ਗੱਲ ਕਰ ਲਈਏ, ਚਾਹੇ ਜਥੇਦਾਰ ਦੇ ਰੁਤਬੇ ਨੂੰ ਨੁਕਸਾਨ ਪਹੁੰਚਾਉਣ ਨੂੰ ਲੈ ਕੇ ਜਿਹੜੀਆਂ ਉਹਨਾਂ ਨੇ ਇਹ ਰਵਾਇਤਾਂ ਤੋੜੀਆਂ ਨੇ, ਉਹਨਾਂ ਸਾਰੀਆਂ ਨੂੰ, ਤੇ ਖਾਸ ਕਰਕੇ ਜਿਹੜਾ ਉਹਨਾਂ ਦੇ ਰਿਸ਼ਤੇਦਾਰ ਵੱਲੋਂ ਜਿਹੜੇ ਉਹਨਾਂ ਤੇ ਦੋਸ਼ ਲਾਏ ਗਏ ਸੀ, ਦਰਖਾਸਤ ਦਿੱਤੀ ਸੀ, ਉਹਦੇ ਬਾਰੇ ਵੀ ਜਿਹੜਾ ਆ ਇੱਕ ਜਿਹੜੀ ਆ ਜੋ ਪਤਾ ਲੱਗਾ ਮੋਟੇ ਜਿਹੇ ਰੂਪ ਚ ਉਹਨਾਂ ਕੀ ਤੁਹਾਨੂੰ ਪਤਾ, ਉਹਨਾਂ ਕੀ ਮੈਨੂੰ ਹੈ, ਇੱਕ ਡਿਟੇਲ ਜਿਹੜੀ ਹੈ ਇਨਕੁਆਇਰੀ ਰਿਪੋਰਟ ਜਿਹੜੀ ਆ ਉਹ ਸਬਮਿਟ ਹੋਈ। ਤੇ ਉਸ ਤੋਂ ਬਾਅਦ ਜਿਹੜਾ ਆ ਅੰਤਰਿੰਗ ਕਮੇਟੀ ਨੇ ਉਹਨਾਂ ਦੋਸ਼ਾਂ ਨੂੰ ਦੇਖਦਿਆਂ ਹੋਇਆਂ, ਉਹਨਾਂ ਸਬੂਤਾਂ ਨੂੰ ਦੇਖਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸੇਵਾ ਮੁਕਤ ਕੀਤਾ ਹੈ। ਹੁਣ ਪਹਿਲੀ ਤੇ ਗੱਲ ਹੈ ਕਿ ਉਹਨਾਂ ਦੇ ਰਿਸ਼ਤੇਦਾਰ ਦੇ ਲਾਏ ਦੋਸ਼ਾਂ ਦੇ ਵਿੱਚ ਬਲ ਹੈਗਾ ਨਹੀਂ ਹੈਗਾ, ਹਾਂਜੀ, ਉਹ ਵੀ ਲੱਗ ਜੂ ਪਤਾ। ਦੂਜੀ ਗੱਲ ਜਿਹੜੀ ਹੈ, ਜੋ ਕੁਛ ਮੇਰੇ ਨਾਲ ਵਰਤਾਰਾ ਵਾਪਰਿਆ, ਕਿਉਂਕਿ ਮੈਨੂੰ ਵੀ ਕਮੇਟੀ ਨੇ ਸੱਦਿਆ ਸੀਗਾ ਤੇ ਮੈਂ ਵੀ ਆਪਦਾ ਬਿਆਨ ਦੇ ਕੇ ਆਇਆ ਸੀ। ਸਭ ਤੋਂ ਪਹਿਲੀ ਗੱਲ ਹੈ ਕਿ ਜਥੇਦਾਰ ਸਾਹਿਬਾਨ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪਰਸਰ ਦੇ ਵਿੱਚ ਇੱਕ ਤਲਬ ਕੀਤੇ ਅੰਮ੍ਰਿਤਧਾਰੀ ਸਿੱਖ ਨੂੰ ਗਾਲਾਂ ਕੱਢਣੀਆਂ ਤੇ ਫਿਰ ਜਥੇਦਾਰ ਹੋਰਾਂ ਵੱਲੋਂ ਉਹਨੂੰ ਜਸਟੀਫਾਈ ਕਰਨਾ ਕਿ ਅਸੀਂ ਮਲਵਈ ਹੁੰਦੇ ਹਾਂ। ਪਹਿਲੀ ਤਾਂ ਗੱਲ ਹੈ ਕਿ ਗਾਲਾਂ ਕੱਢਣੀਆਂ ਉਹ ਦੋਸ਼ ਹੈ। ਫਿਰ ਅਗਲੀ ਗੱਲ ਹੈ ਕਿ 16 ਅਕਤੂਬਰ ਨੂੰ ਮੇਰੇ ਤੇ ਦੋਸ਼ ਲਾਉਂਦੇ ਨੇ ਝੂਠੇ ਜੀ ਚ ਰੋ ਕੇ ਲਾਉਂਦੇ ਆ ਵੀ ਮੇਰੀਆਂ ਬੱਚੀਆਂ ਬਾਰੇ, ਮੇਰੇ ਪਰਿਵਾਰ ਬਾਰੇ, ਮੇਰੀ ਜਾਤ ਬਾਰੇ, ਹਾਂਜੀ, ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਆ ਮਤਲਬ ਜਿਹੜੇ ਆ ਪ੍ਰਚਾਰ ਕੀਤਾ ਜਾ ਰਿਹਾ ਜਾਂ ਉਹਦੇ ਵੱਲੋਂ ਕਿਹਾ ਜਾ ਰਿਹਾ ਜਾਂ ਸੁਨੇਹੇ ਭਜਾਏ ਜਾ ਰਹੇ ਆ। ਤੇ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਸਬੂਤ ਮੰਗਦਾ ਰਿਹਾ ਜਿਹੜੇ ਕਿ ਉਹਨਾਂ ਕੋਲ ਹੈ ਨਹੀਂ ਸੀ। ਮੈਂ 16 ਅਕਤੂਬਰ ਨੂੰ ਹੀ ਕਹਿਤਾ ਸੀਗਾ ਕਿ ਸਿੰਘ ਸਾਹਿਬ ਝੂਠ ਬੋਲ ਰਹੇ ਨੇ, ਕੌਮ ਨੂੰ ਗੁੰਮਰਾਹ ਕਰ ਰਹੇ ਨੇ, ਇਹ ਕਿਉਂ ਕਰ ਰਹੇ ਨੇ, ਸ਼ੜਯੰਤਰ ਅਜਿਹਾ। ਤੇ ਉਹਦੇ ਕਰਕੇ ਵਿਜੇਪਾਲ ਜੀ ਮੇਰੀ ਤੇ ਮੇਰੇ ਪਰਿਵਾਰ ਦੀ ਉਹ ਕਿਰਦਾਰ ਕੁਸ਼ੀ ਹੋਈ ਜਿਹਦੀ ਮਾਂ ਨੂੰ ਮਕਾਣੇ ਨਹੀਂ ਸੀ ਖੜਦਾ। ਉਹਨਾਂ ਨੇ ਮੈਨੂੰ ਗੱਲਾਂ ਕੀਤੀਆਂ, ਮੇਰੇ ਪਰਿਵਾਰ ਨੂੰ ਗੱਲਾਂ ਕੀਤੀਆਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਝੂਠੇ ਦੋਸ਼ ਲਾਉਣ ਕਰਕੇ ਇੱਕ ਅੰਮ੍ਰਿਤਧਾਰੀ ਸਿੱਖ ਦੇ ਉੱਤੇ, ਇੱਕ ਅੰਮ੍ਰਿਤਧਾਰੀ ਸਿੱਖ ਦੇ ਉੱਤੇ ਇੱਕ ਪਵਿੱਤਰ ਧਰਤੀ ਤੇ ਬੈਠ ਕੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਆਪਦੇ ਨਿਵਾਸ ਤੇ ਬੈਠ ਕੇ ਝੂਠੇ ਦੋਸ਼ ਲਾਉਣਾ, ਸ਼ੜਯੰਤਰ ਦੇ ਤਹਿਤ ਲਾਉਣਾ, ਇਹ ਧਾਰਮਿਕ ਗੁਨਾਹ ਆ, ਅਵਗਿਆ ਆ, ਮਰਿਆਦਾ ਦੀ ਉਲੰਘਣਾ ਆ। ਫਿਰ ਜਿਹੜੀ ਅਗਲੀ ਗੱਲ ਆਉਂਦੀ ਹੈ ਕਿ ਜਥੇਦਾਰ ਸਾਹਿਬਾਨ ਦੀ ਇੱਕ ਮਰਿਆਦਾ ਆ ਸਮਾਜ ਦੇ ਵਿੱਚ ਵਿਚਰਨ ਦੀ।
ਜਿਹੜੀ ਮੋਟੀ ਜਿਹੀ ਗੱਲ ਹੈ ਜੋ ਮੈਂ ਪੜ੍ਹਿਆ ਆ ਜਾਂ ਜੋ ਮੈਂ ਜ਼ਿੰਦਗੀ 'ਚ ਦੇਖਿਆ ਹੈ ਕਿ ਜਥੇਦਾਰ ਸਾਹਿਬਾਨ ਕੇਵਲ ਤੇ ਕੇਵਲ ਅੰਮ੍ਰਿਤਧਾਰੀ ਸਿੱਖ ਦੇ ਸਮਾਗਮ ਵਿੱਚ ਜਾ ਸਕਦੇ ਆ। ਇਹ ਤੇ ਪਤਿਤ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਹਾਂਜੀ, ਜੋ ਮਰਜ਼ੀ ਛਕਣ ਛਕਾਉਣ ਵਾਲਾ ਹੋਵੇ, ਉਹਦੇ ਵੀ ਵਗ ਜਾਂਦੇ ਆ। ਹੁਣ ਤੁਸੀਂ ਦੱਸੋ ਕਿ ਚਰਨਜੀਤ ਸਿੰਘ ਚੰਨੀ, ਮੇਰੀ ਚਰਨਜੀਤ ਸਿੰਘ ਚੰਨੀ ਕਰਕੇ ਨਹੀਂ, ਉਹ ਕਾਂਗਰਸੀ ਮੁੱਖ ਮੰਤਰੀ ਸੀ, ਉਹ ਕਾਂਗਰਸ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਸੀ ਤੇ ਉਹਦੇ ਜਥੇਦਾਰ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ।
ਠੀਕ ਹੈ, ਚਲੋ, ਮਤਲਬ ਕੁੱਲ ਮਿਲਾ ਕੇ ਤੁਸੀਂ ਇਸ ਫੈਸਲੇ ਨੂੰ ਦਰੁਸਤ ਸਮਝਦੇ ਹੋ? ਜੇ ਮੈਂ ਵਨ ਲਾਈਨਰ ਪੁੱਛਾਂ।
ਨਹੀਂ ਦੇਖੋ, ਮੈਂ ਤੇ ਕੁਦਰਤੀ ਜੀ ਮੋਟੀ ਜਿਹੀ ਗੱਲ ਹੈ ਕਿ giani harpreet singh ਹੋਰਾਂ ਨੇ ਮਰਿਆਦਾ ਦਾ, ਪਰੰਪਰਾਵਾਂ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰੁਤਬੇ ਦਾ ਘਾਣ ਕੀਤਾ ਹੈ। ਹਾਂਜੀ, ਤੇ ਜਦੋਂ ਬੰਦਾ ਉਹ ਸਾਰਾ ਕੁਝ ਟੱਪ ਜਾਂਦਾ ਆ, ਕਿਸੇ ਤਰ੍ਹਾਂ ਦੀ ਮਾਣ ਮਰਿਆਦਾ ਨਹੀਂ ਰੱਖਦਾ, ਤੇ ਜਿਹੜਾ ਪਿਛੋਕੜ ਦੀਆਂ ਵੀ ਉਹਨਾਂ ਦੀਆਂ ਕਹਾਣੀਆਂ ਸਾਹਮਣੇ ਆਈਆਂ ਨੇ ਉਹ ਤੇ ਬੜੀਆਂ ਚਿੰਤਾਜਨਕ ਨੇ।
ਠੀਕ ਹੈ,
ਹਾਂਜੀ, ਇਸ ਕਰਕੇ ਜੋ ਕੁਝ ਵੀ ਹੋਇਆ ਉਹ ਤੇ ਕੁਦਰਤੀ ਹੈ।
ਚਲੋ ਚਲੋ, ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਧੰਨਵਾਦ ਸਾਡੇ ਨਾਲ ਜੁੜਨ ਲਈ। ਮੇਰੇ ਕੋਲੇ ਹੁਣ ਸਮਾਂ ਨਹੀਂ ਬਚਿਆ। ਤਾਂ giani harpreet singh ਹੋਰਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ, ਵਿਰਸਾ ਸਿੰਘ ਵਲਟੋਹਾ ਹੋਣ, ਪਰਮਜੀਤ ਸਰਨਾ ਹੋਣ, ਉਹਨਾਂ ਵੱਲੋਂ ਇਸ ਕਾਰਵਾਈ ਨੂੰ ਠੀਕ ਠਹਿਰਾਇਆ ਗਿਆ ਹੈ। ਪਿਛਲੇ ਸਮੇਂ ਦੇ ਵਿੱਚ ਆਏ ਬਿਆਨਾਂ ਦੀ ਰੋਸ਼ਨੀ ਦੇ ਵਿੱਚ ਜਾਂ ਪਿਛਲੇ ਸਮੇਂ ਜੋ ਵੀ ਵਾਦ ਵਿਵਾਦ ਪੈਦਾ ਹੋਏ ਨੇ ਉਸ ਦੇ ਸੰਦਰਭ ਦੇ ਵਿੱਚ।